ਨਾਲ ਜੁੜੇ ਹੋਏ ਸੀ। ਉਹਨਾਂ ਦੇ ਨਾਲ ਕਪਿਲ ਗੁਪਤਾ ਜੀ, ਸੋਨੀਆ ਗੁਪਤਾ ਜੀ, ਸੋਨੂ ਨਾਗਪਾਲ ਜੀ ਔਰ ਕਪਿਲਾ ਜੀ ਔਰ ਡਾਕਟਰ ਸਿਧਾਰਥ, ਇਹ ਸਾਰਾ ਮੈਂ ਕਹਿ ਸਕਦਾ ਵੀ ਕਾਂਗਰਸੀ ਜਿਹੜਾ ਲੰਮੇ ਸਮੇਂ ਤੋਂ ਪਰਿਵਾਰ ਚੱਲਦਾ ਆ ਰਿਹਾ ਸੀ, ਅੱਜ ਇਹ ਸਭ ਕੁਝ ਛੱਡ ਕੇ ਆਸ਼ੂ ਹੋਣਾਂ ਦੇ ਸੁਭਾਅ ਨੂੰ ਦੇਖਦਿਆਂ ਹੋਇਆਂ, ਉਹਨਾਂ ਦੇ ਕੰਮ ਕਰਨ ਦੇ ਤਰੀਕਿਆਂ ਨੂੰ ਦੇਖਦਿਆਂ ਹੋਇਆਂ ਨਾ ਨੁੱਕਰ ਕਰਕੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਫੜਨ ਜਾ ਰਹੇ ਨੇ। ਮੈਂ ਚਾਹੁੰਦਾ ਵੀ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਜੁਆਇਨ ਕਰਾ ਲਈਏ ਤੇ ਆਓ ਪ੍ਰਧਾਨ, ਬਹੁਤ ਬਹੁਤ ਧੰਨਵਾਦ।
ਆਓ ਜੀ, ਆਓ ਜੀ, ਆ ਜਾਓ ਜੀ, ਇੱਧਰ ਆ ਜਾਓ, ਆ ਪਿੱਛੇ ਕਰ ਲਓ। ਮੈਂ ਕਹਿੰਦਾ ਇਹਨਾਂ ਨੂੰ ਇੱਥੇ
ਆਪਣੇ, ਹਾਂ, ਅੱਗੇ ਆ ਜਾਓ ਸਾਰੇ।
ਆਓ ਜੀ, ਆ ਪਿੱਛੇ ਕਰ ਲਓ। ਆ ਜੀ, ਆਓ ਜੀ। ਲੱਕੀ ਜੀ ਕਿਹੜੇ ਆ? ਵਾਹ ਜੀ, ਜੀ ਆਇਆਂ ਨੂੰ। ਆ ਲਓ ਜੀ, ਬਾਂਸਲ ਸਾਹਿਬ ਨੂੰ ਤੁਸੀਂ ਕਰਾਓ ਜੀ। ਆਓ ਜੀ, ਆਓ ਜੀ, ਆਓ ਜੀ। ਲਓ ਜੀ ਪ੍ਰਧਾਨ ਜੀ।
ਕਰਾਓ, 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 ਕਰਾਓ।
ਕਰਾਓ, ਕਰਾਓ। ਆਓ ਜੀ ਰੰਧਾਵਾ ਜੀ, ਇੱਧਰ ਆ ਵੀਰ।
ਉਧਰ ਮੈਡਮ ਨੂੰ ਕਰਾਓ।
ਆ ਵੀ ਅੱਗੇ ਆ। ਸਭ ਨਾਲੋਂ ਘੈਂਟ ਐਮਐਲਏ ਤੋਂ ਤੈਨੂੰ ਜੁਆਇਨ ਕਰਾ ਰਿਹਾ।
क्या बात है, क्या ਬਾਤ ਹੈ।
ਲੈ ਵੀ। ਆ ਲਓ, ਉੱਧਰ ਪਾਓ। ਆਓ ਜੀ, ਆ ਜਾਓ।
ਮੁਬਾਰਕਾਂ ਜੀ, ਬਹੁਤ ਬਹੁਤ।
ਅੱਛਾ, ਇੱਕ ਨਾ ਜੀ ਗਰੁੱਪ ਫੋਟੋ ਕਰਾਓ।
ਹਾਂਜੀ।
ਆ ਜਾਓ, ਇੱਧਰਲੇ ਪਾਸੇ ਆ ਜਾਓ।
ਸਾਰਿਆਂ ਦੇ, ਤੁਸੀਂ ਆਓ ਪ੍ਰਧਾਨ ਜੀ।
ਮੇਰੀ ਬੇਨਤੀ, ਪਿੱਛੋਂ ਅੱਗੇ ਆ ਜਾਓ, ਅੱਗੇ ਆ ਜਾਓ, ਅਗਲੇ ਪਾਸੇ।
ਆਓ ਜੀ, ਆਓ ਜੀ, ਆਓ।
ਹਾਂ, ਹਾਂ, ਕਰੋ। ਥੋੜਾ ਥੋੜਾ।
ਥੋੜਾ ਜਿਹਾ ਪਿੱਛੇ ਨੂੰ।
ਨਹੀਂ, ਨਹੀਂ, ਥੋੜਾ ਜਿਹਾ, ਥੋੜਾ ਜਿਹਾ।
ਨਹੀਂ, ਨਹੀਂ, ਇੱਥੇ ਆ ਜਾਓ। ਤੁਸੀਂ ਆ ਲਓ ਰੰਧਾਵਾ ਜੀ, ਆ ਫੜ ਕੇ। ਲਓ। ਲਓ ਜੀ।
ਪ੍ਰਧਾਨ ਠੀਕ ਹੈ, ਕੋਈ ਚੱਕਰ ਨਹੀਂ। ਲਓ ਜੀ, ਇਹ ਇੱਕ ਮਿੰਟ, ਚਲੋ।
ਚਾਰ ਬਸ। ਹੁਣ ਬਿਲਕੁਲ ਠੀਕ।
ਥੋੜਾ ਖੋਲੋ, ਹੋਰ ਬ੍ਰਦਰ, ਤੁਸੀਂ ਵੀ ਅੱਗੇ। ਥੋੜਾ ਜਿਹਾ ਐਮਐਲਏ ਸਾਹਿਬ, ਹੋਰ ਥੋੜਾ ਜਿਹਾ।
ਚਲੋ ਜੀ।
ਬਹੁਤ ਬਹੁਤ ਧੰਨਵਾਦ ਜੀ।
ਮੁਬਾਰਕਾਂ ਜੀ, ਬਹੁਤ ਬਹੁਤ।
ਤੁਸੀਂ ਕੱਢ ਲਓ। ਅਰੇ ਇੱਥੇ ਹੀ ਖੜਾ ਲੈ, ਇੱਥੇ ਹੀ ਆ ਜਾਓ, ਇੱਥੇ ਆ ਜਾਓ ਸਾਡੇ ਕੋਲ। ਇੱਥੇ ਹਾਂ, ਇੱਥੇ ਹੀ ਖੜਾ ਲਓ।
ਸੋ ਮੈਂ ਧੰਨਵਾਦ ਕਰਦਾ ਸਾਡੇ ਵਾਰਡ ਨੰਬਰ 63 ਤੋਂ ਜਿਹੜੇ ਸਾਡੇ ਕੌਂਸਲਰ ਸਾਹਿਬਾਨ, ਸਾਡੇ ਮੈਡਮ, ਜਿਨ੍ਹਾਂ ਦੀ ਮਿਹਨਤ ਸਦਕਾ ਦਿਨ ਪ੍ਰਤੀ ਦਿਨ ਉਹਨਾਂ ਦੇ ਏਰੀਏ ਦੇ ਵਿੱਚ ਵੀ ਵਾਰਡ ਜਿਹੜਾ ਹੈ ਮਜ਼ਬੂਤ ਹੋ ਰਿਹਾ ਹੈ ਔਰ ਉਹਦੇ ਨਾਲ ਨਾਲ ਜਿਹੜਾ ਲੁਧਿਆਣਾ ਵੈਸਟ ਹੈ, ਇਹਦੇ ਵਿੱਚ ਵੀ ਮੈਂ ਕਹਿ ਸਕਦਾ ਵੀ ਦਿਨੋਂ ਦਿਨ ਤੁਸੀਂ ਦੇਖੋਗੇ ਵੀ ਜਿਹੜੀ ਤਾਕਤ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਰੋਜ਼ ਦੇ ਰੋਜ਼ ਵੱਧਦੀ ਨਜ਼ਰ ਆਊਗੀ, ਕਿਉਂਕਿ ਜੁਆਇਨਿੰਗਾਂ ਹਾਲੇ ਹੋਰ ਵੀ ਬੜੀਆਂ ਨੇ, ਦਿਨ ਪ੍ਰਤੀ ਦਿਨ ਜਿਹੜੀਆਂ ਜੁਆਇਨਿੰਗਾਂ ਹੋਣਗੀਆਂ। ਔਰ ਮੈਂ ਦੱਸਣਾ ਚਾਹੁੰਦਾ ਸਾਰੇ ਮੀਡੀਆ ਕਰਮਚਾਰੀਆਂ ਨੂੰ, ਇਹ ਜੁਆਇਨਿੰਗਾਂ ਜਿਹੜੀਆਂ ਇਹ ਨਹੀਂ ਹੈ ਕੋਈ ਆਪਾਂ ਦਾਖੇ ਤੋਂ ਲਏ, ਕੋਈ ਆਪਾਂ ਬਾਹਰੋਂ ਲੈ ਕੇ ਜੁਆਇਨਿੰਗਾਂ ਕਰਾ ਰਹੇ। ਜਿਹੜੀਆਂ ਇਹ ਜੁਆਇਨਿੰਗਾਂ ਨੇ, ਹੁਣ ਮੈਂ ਬਟਾਲੇ ਹਲਕੇ ਤੋਂ ਕਿਸੇ ਨੂੰ ਲੈ ਆਵਾਂ, ਇੱਥੇ ਆ ਕੇ ਜੁਆਇਨਿੰਗ ਕਰਾ ਦਿਆਂ, ਇਹ ਸਿਰਫ ਤੇ ਸਿਰਫ ਜਿਹੜੀਆਂ ਜੁਆਇਨਿੰਗਾਂ ਨੇ ਇਹ ਲੁਧਿਆਣਾ ਵੈਸਟ ਦੀਆਂ ਨੇ ਜਿਹੜੀਆਂ ਅਸੀਂ ਕਰਾ ਰਹੇ ਹਾਂ। ਸੋ ਮੈਂ ਧੰਨਵਾਦ ਕਰਦਾ ਸਾਡੇ ਪੱਪੀ ਜੀ, ਸਾਡੇ ਐਮਐਲਏ ਸਾਹਿਬ, ਸਾਡੇ ਸਿੱਧੂ ਸਾਹਿਬ, ਸਾਡੇ ਜੀਰਕਪੁਰ ਤੋਂ ਸਾਡੇ ਐਮਐਲਏ ਸਾਹਿਬ, ਸਾਡੇ ਮੈਡਮ, ਸੋ ਸਾਰਾ ਪਰਿਵਾਰ ਜਿਹੜਾ ਰਾਤ ਦਿਨ ਜਿਹੜਾ ਮਿਹਨਤ ਕਰ ਰਿਹਾ ਹੈ ਔਰ ਮੈਂ ਰਿਣੀ ਹਾਂ। ਔਰ ਮੈਂ ਬੇਨਤੀ ਕਰੂੰਗਾ ਸਾਡੇ ਸੋਨੀਆ ਗੁਪਤਾ ਜੀ ਜਿਹੜੇ ਅੱਜ ਜੁਆਇਨ ਹੋਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਣੇ ਜਿਹੜੇ ਵਿਚਾਰ ਨੇ ਉਹ ਜ਼ਰੂਰ ਮੀਡੀਆ ਦੇ ਸਾਹਮਣੇ ਰੂਬਰੂ ਕੀਤੇ ਜਾਣ।
Thank you, sir, very much. Sat Shri Akal to all present here. ਮੈਂ 7-8 ਸਾਲਾਂ ਤੋਂ ਕਾਂਗਰਸ ਦੇ ਨਾਲ ਜੁੜੀ ਹੋਈ ਸੀ, ਲੇਕਿਨ ਇਹਨਾਂ ਦਾ ਕੰਮਕਾਰ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਇਹਨਾਂ ਨੇ ਆਮ ਲੋਕਾਂ ਲਈ ਇੰਨੇ ਸਾਰੇ ਐਫਰਟਸ ਕੀਤੇ ਹੈ ਔਰ ਇਹ ਕਰਦੇ ਰਹਿਣਗੇ ਔਰ ਕਰ ਰਹੇ ਹੈ। Thank you.
ਬਹੁਤ ਹੀ ਸਤਿਕਾਰਯੋਗ ਮੇਰੇ ਪ੍ਰੈਸ ਵਾਲੇ ਵੀਰ ਤੇ ਸਾਡੇ ਰੰਧਾਵਾ ਸਾਹਿਬ ਐਮਐਲਏ, ਸਿੱਧੂ ਸਾਹਿਬ ਮੇਰੇ ਕਲੀਗ, ਸਾਡੇ ਭਾਬੀ ਜੀ ਕੌਂਸਲਰ ਘੁੰਮਣ ਸਾਹਿਬ, ਔਰ ਅੱਜ ਜਿਹੜਾ ਵੱਡੀ ਗਿਣਤੀ 'ਚ, ਜਿਵੇਂ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਸਾਡੇ ਪ੍ਰਧਾਨ ਸਾਹਿਬਾਨ ਨੇ ਦੱਸਿਆ, ਸ਼ੈਰੀ ਜੀ ਨੇ, ਕਿ ਹਰ ਰੋਜ਼ ਕਾਂਗਰਸ ਦੇ ਜਿਹੜੀ ਇੱਕ ਆਪਸ ਦੇ ਵਿੱਚ ਕਾਟੋ ਕਲੇਸ਼ ਆ, ਉਹਨੂੰ ਦੇਖਦੇ ਹੋਏ ਲੋਕ ਕਾਂਗਰਸ ਤੋਂ ਪੱਲਾ ਛਡਾ ਕੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਸਾਡੇ ਸੰਜੀਵ ਅਰੋੜਾ ਜੀ ਉਹਨਾਂ ਦੀਆਂ ਬਾਹਾਂ ਨੂੰ ਮਜ਼ਬੂਤ ਕਰ ਰਹੇ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹਲਕਾ ਵੈਸਟ ਦੀ ਸੀਟ ਆ, ਉਹ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਆ। ਅੱਜ ਲੋਕਾਂ ਦਾ ਜਿਹੜਾ ਅੰਦਰੋਂ ਮਨ ਬਣਿਆ ਹੋਇਆ, ਜੇ ਕਿਸੇ ਵੀ ਗਲੀ, ਕਿਸੇ ਵੀ ਮੁਹੱਲੇ ਦੇ ਵਿੱਚ ਜਾ ਕੇ ਅਸੀਂ ਡੋਰ ਟੂ ਡੋਰ ਦੇਖਦੇ ਆ ਤਾਂ ਹਰ ਘਰ ਦਾ ਬੰਦਾ ਇੱਕੋ ਗੱਲ ਕਹਿ ਰਿਹਾ ਕਿ ਸੰਜੀਵ ਜੀ ਦੇ ਜਿਹੜੇ ਕੰਮ ਨੇ ਪਿਛਲੇ 3 ਸਾਲਾਂ ਤੋਂ ਬਤੌਰ ਰਾਜ ਸਭਾ ਮੈਂਬਰ, ਔਰ ਅੱਜ ਪਾਰਟੀ ਨੇ ਉਹਨਾਂ ਨੂੰ ਕੈਂਡੀਡੇਟ ਬਣਾਇਆ ਸਾਡੇ ਹਲਕੇ ਦਾ, ਅਸੀਂ ਆਪਣੇ ਹਲਕੇ ਦਾ ਜਿਹੜਾ ਰਹਿੰਦਾ ਵਿਕਾਸ ਆ ਉਹ ਵੀ ਕਰਾਉਣਾ 2 ਸਾਲਾਂ 'ਚ। ਅੱਜ ਲੋਕਾਂ ਦਾ ਮਨ ਬਣਿਆ ਹੋਇਆ। ਮੈਂ ਜਿੱਥੇ ਸਾਡੀਆਂ ਸਤਿਕਾਰਯੋਗ ਭੈਣਾਂ ਆਈਆਂ ਨੇ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈਆਂ, ਸਾਨੂੰ ਮਜ਼ਬੂਤ ਕੀਤਾ, ਸਾਡੇ ਛੋਟੇ ਵੀਰ, ਔਰ ਇਹਨਾਂ ਨੂੰ ਭਰੋਸਾ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਆਮ ਵਰਕਰ ਦੀ ਕਦਰ ਕਰਦੇ ਹੋਏ ਔਰ ਉਹਦੇ ਕੰਮਾਂ ਨੂੰ ਦੇਖਦੇ ਹੋਏ, ਪਤਾ ਨਹੀਂ ਜਿਹੜਾ ਦੂਜੀਆਂ ਪਾਰਟੀਆਂ ਦੇ ਵਿੱਚ 30-30, 40-40 ਸਾਲ ਲੱਗ ਜਾਂਦੇ ਆ ਉਹ ਰੁਤਬਾ ਪਾਉਣ ਨੂੰ, ਪਤਾ ਨਹੀਂ ਕਦੋਂ ਉਹਨੂੰ ਉਸ ਰੁਤਬੇ ਦੇ ਨਾਲ ਨਿਵਾਜ ਦੇਣਾ। ਔਰ ਅੱਜ ਮੈਂ ਸਾਰਿਆਂ ਨੂੰ ਜਿੱਥੇ ਜੀ ਆਇਆਂ ਆਖਦਾ, ਉੱਥੇ ਇਹਨਾਂ ਨੂੰ ਇਹ ਵੀ ਕਹਿਣਾ ਕਿ ਤੁਸੀਂ ਮਜ਼ਬੂਤੀ ਨਾਲ ਸੰਜੀਵ ਅਰੋੜਾ ਜੀ ਦੀ ਜਿੱਤ ਜਿਹੜੀ ਆ ਉਹ ਯਕੀਨੀ ਬਣਾ ਰਹੇ ਹੋ। ਤੁਹਾਡੇ ਐਡੀ ਵੱਡੀ ਗਿਣਤੀ ਦੇ ਵਿੱਚ ਆਉਣਾ ਇਹ ਦਰਸਾਉਂਦਾ ਵਾ ਕਿ ਅੱਜ ਆਮ ਆਦਮੀ ਪਾਰਟੀ ਹਲਕਾ ਵੈਸਟ ਤੋਂ ਜਿੱਤਣ ਜਾ ਰਹੀ ਆ। ਤੁਹਾਡਾ ਸਾਰਿਆਂ ਦਾ ਮੈਂ ਜੀ ਆਇਆਂ ਵੀ ਆਖਦਾ ਔਰ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਮੈਂ ਸਿੱਧੂ ਜੀ ਨੂੰ ਵੀ ਬੇਨਤੀ ਕਰੂੰਗਾ ਵੀ ਆਪਣੇ ਜਿਹੜੇ ਵਿਚਾਰ ਆ ਜ਼ਰੂਰ ਦੱਸੋ।
ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਆਏ ਵੀਰਾਂ ਦਾ ਧੰਨਵਾਦ ਕਰਦਾ ਕਿ ਫਿਰ ਜਿਨ੍ਹਾਂ ਨੇ ਅੱਜ ਜੁਆਇਨਿੰਗ ਕਰੀ ਹੈ, ਉਹਨਾਂ ਨੂੰ ਜੀ ਆਇਆਂ ਕਹਿਣਾ ਤੇ ਇਹ ਵਿਸ਼ਵਾਸ ਦਿਵਾਉਣਾ ਕਿ ਅੱਜ ਤੁਹਾਨੂੰ ਜਦੋਂ ਤੁਸੀਂ ਆਮ ਆਦਮੀ ਪਾਰਟੀ ਨਾਲ ਜੁਆਇਨਿੰਗ ਕਰੀ ਹੈ, ਗਧੇ ਅਤੇ ਘੋੜੇ ਵਿੱਚ ਜਿਹੜਾ ਤੁਹਾਨੂੰ ਫਰਕ ਨਜ਼ਰ ਆਊ। ਕੁਝ ਪਿਛਲੇ ਦਿਨਾਂ ਵਿੱਚ ਕਾਂਗਰਸੀਆਂ ਵੱਲੋਂ ਕੀਤੇ ਗਏ ਜੁਆਇਨਿੰਗ ਦੇ ਵਾਸਤੇ ਦੋ ਲਫ਼ਜ਼ ਜ਼ਰੂਰ ਕਹੂੰਗਾ ਵੀ ਜੇ ਤੁਸੀਂ ਇਸ ਤਰ੍ਹਾਂ ਦੀ ਜੁਆਇਨਿੰਗ ਕਰਨੀ ਹੈ ਬਈ ਕੋਈ ਆਤਮ ਨਗਰ ਤੋਂ ਫੜ ਕੇ ਲਿਆਂਦਾ, ਜਿਹੜੇ ਤੁਸੀਂ ਪਹਿਲਾਂ ਭੇਜੇ ਸੀ, ਕੁਝ ਗਿੱਲ ਹਲਕੇ ਤੋਂ ਲਿਆਏ ਜਿਨ੍ਹਾਂ ਨੂੰ ਕੋਈ ਲੈਂਦਾ ਨਹੀਂ, ਇਦਾਂ ਦੀਆਂ ਜੇ ਜੁਆਇਨਿੰਗ ਕਰਾਉਣੀਆਂ ਤਾਂ ਜਿਹੜਾ ਹਾਲ ਛੋਟਾ ਪੈ ਜਾਊਗਾ। ਆਮ ਆਦਮੀ ਪਾਰਟੀ ਵਿੱਚ ਆਉਣ ਲਈ ਇੰਨੇ ਲੋਕ ਕਾਹਲੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਉਹ ਕੰਮ ਕਰੇ ਨੇ ਜਿਹੜਾ ਪਿਛਲੇ 70-75 ਸਾਲ ਤੋਂ ਕੋਈ ਨਹੀਂ ਕਰ ਸਕੇ। ਤੇ ਬੜੀ ਜਲਦੀ ਮੀਡੀਆ ਵਾਲੇ ਵੀਰਾਂ ਨੂੰ ਇਹ ਵੀ ਕਹਿਣਾ ਕਿ ਬਹੁਤ ਜਲਦੀ ਕੋਈ ਹਲਕਾ ਜਿਹੜਾ ਪੱਛਮੀ ਹੈ, ਇਹਦੇ ਵਿੱਚ ਵੀ ਕੋਈ ਵੱਡਾ ਧਮਾਕਾ ਕਰਾਂਗੇ, ਜਿਹਦੇ ਨਾਲ ਇਹਨਾਂ ਦਾ ਜਿਹੜਾ ਮਾੜਾ ਮੋਟਾ ਜਵਾਬ ਹੈ ਉਹ ਦੇ ਸਕੀਏ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਮੈਂ ਫਿਰ ਇੱਕ ਵਾਰੀ ਆਪਣੇ ਮੀਡੀਆ ਕਰਮੀਆਂ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੀਆਂ ਜੁਆਇਨਿੰਗਾਂ ਨੇ, ਸਿਰਫ ਔਰ ਸਿਰਫ ਲੁਧਿਆਣਾ ਵੈਸਟ ਦੀਆਂ ਨੇ, ਕੋਈ ਬਾਹਰੋਂ ਨਹੀਂ, ਇਹ ਸਾਰੇ ਲੋਕਲ ਨੇ। ਸੋ ਇਹ ਹੁੰਦਾ ਇਹਨਾਂ ਦਾ। ਮੈਂ ਪੁੱਛ ਰਿਹਾ ਸੀ ਵੀ ਤੁਹਾਡਾ ਮਨ ਕਿਤਨਾ ਬਣਿਆ? ਕਹਿੰਦੇ ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਜੋ ਭਗਵੰਤ ਮਾਨ ਜੀ ਦੀ ਸੋਚ ਹੈ, ਕਹਿੰਦੇ ਜੇ 600 ਯੂਨਿਟ ਬਿਜਲੀ ਫ੍ਰੀ ਆ ਰਹੀ ਹੈ ਤੇ ਉਹ ਸਾਨੂੰ ਵੀ ਮਿਲ ਰਹੀ ਹੈ। ਹਾਲੇ ਅਸੀਂ ਵੋਟਾਂ ਨਹੀਂ ਸੀ ਪਾਈਆਂ, ਪਰ ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ, ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ, ਔਰ ਜਿਹੜੇ ਸੰਜੀਵ ਅਰੋੜਾ ਜੀ ਜਿਹੜੇ ਅੰਤ ਤੱਕ ਨੇ, ਮਿਹਨਤੀ ਨੇ, ਹਰ ਇੱਕ ਨਾਲ ਪਿਆਰ ਨਾਲ ਬੋਲਣ ਵਾਲੇ ਨੇ, ਹਰ ਇੱਕ ਨੂੰ ਆਦਰ ਮਾਣ ਸਤਿਕਾਰ ਦਿੰਦੇ ਨੇ, ਹਰ ਆਫੀਸਰ ਨੂੰ ਵੀ ਉਹਨੂੰ ਆਦਰ ਮਾਣ ਸਤਿਕਾਰ ਦਿੰਦੇ ਨੇ। ਸੋ ਉਹਨਾਂ ਦੇ ਸੁਭਾਅ ਨੂੰ ਵੇਖਦਿਆਂ ਹੋਇਆਂ ਅਸੀਂ ਚਾਹੁੰਦੇ ਹਾਂ ਵੀ ਤਗੜੇ ਹੋ ਕੇ ਉਹਨਾਂ ਦਾ ਸਾਥ ਦਈਏ। ਅੱਜ ਸਾਡਾ ਸਾਰਾ ਹੀ ਆਮ ਆਦਮੀ ਪਾਰਟੀ ਦਾ ਪਰਿਵਾਰ, ਸਾਡੇ ਐਮਐਲਏ ਸਾਹਿਬਾਨ ਕਿਉਂਕਿ ਸਾਡੇ ਪਰਿਵਾਰ ਦੇ ਨਾਲ ਅੱਜ ਜੁੜੇ ਨੇ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਜੀ ਆਇਆਂ ਆਖਦੇ ਹਾਂ ਔਰ ਤਗੜੇ ਹੋ ਕੇ ਮਿਹਨਤ ਕਰਕੇ ਔਰ ਵੱਡੀ ਲੀਡ ਦੇ ਨਾਲ ਜਿਹੜੀ ਹੈ ਇਹ ਸੀਟ ਹੈ ਜਿਹੜੀ ਜਿਤਾ ਕੇ ਅਰਵਿੰਦ ਕੇਜਰੀਵਾਲ ਜੀ ਦੀ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਲੈਂਡ ਪੂਲਿੰਗ ਨੂੰ ਲੈ ਕੇ ਅੱਜ ਅਕਾਲੀ ਦਲ ਦੇ ਵੱਲੋਂ ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹ ਕਹਿੰਦੇ ਵੀ ਸਾਡੇ ਜਿਹੜਾ ਧਰਨਾ ਲਾਇਆ ਗਿਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਧਰਨੇ ਨੇ ਮਜਬੂਰ ਕਰਤਾ ਸਰਕਾਰ ਨੂੰ ਬਦਲਾਅ ਲਿਆਉਣ ਦੇ ਵਿੱਚ। ਲੈਂਡ ਪੂਲਿੰਗ ਕਾਨੂੰਨ ਦੇ ਵਿੱਚ ਬਦਲਾਅ ਲੈ ਕੇ ਆਈ ਹੈ ਸਰਕਾਰ ਵੱਲੋਂ, ਪਰ ਅਸੀਂ ਹਲਕੀਆਂ ਬਿਆਨ ਤਿਆਰ ਕੀਤੇ, 40% ਬੱਚੇ ਨੂੰ ਨੌਕਰੀ ਦਾਂਗੇ ਤਾਂ ਸਾਰੇ ਕਿਸਾਨਾਂ ਨੂੰ ਪਾਵਾਂਗੇ ਹਲਕੀਆਂ ਬਿਆਨ ਸਾਡੇ ਕੋਲ ਜੇਲ੍ਹ ਤੋਂ ਜਾ ਕੇ ਜਮ੍ਹਾਂ ਕਰਾਈਏ।
ਇਹ ਲੈਂਡ ਪੂਲਿੰਗ ਵੱਲੋਂ ਕਿਹਨੇ ਗੱਲ ਕੀਤੀ, ਕਿਹੜੀ ਪਾਰਟੀ ਨੇ?
ਅਕਾਲੀ ਦਲ।
ਅਕਾਲੀ ਦਲ। ਘਾਟਾ ਤੇ ਇਹਨਾਂ ਨੂੰ ਪੈਣਾ, ਕਿਉਂਕਿ ਅੱਗੇ ਪੋਲਿੰਗਾਂ ਤੇ ਸਾਰੀਆਂ ਇਹਨਾਂ ਦੀਆਂ ਲੈਂਡ ਪੂਲਿੰਗਾਂ ਇਹਨਾਂ ਦੇ ਲੀਡਰ ਹੀ ਕਰਦੇ ਰਹੇ ਨੇ। ਸੋ ਮੈਂ ਦੱਸਣਾ ਚਾਹੁੰਦਾ, ਕਿਸਾਨ ਭਰਾ ਬੜੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਥੋੜਾ ਜਿਹਾ ਚੰਦ ਕੁ ਪੈਸੇ ਦੇ ਕੇ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਲਈਆਂ ਜਾਂਦੀਆਂ ਸੀ, ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਨਹੀਂ ਸੀ ਜਾਂਦਾ। ਇਹ 1 ਏਕੜ ਦੇ ਪਿੱਛੇ 1000 ਗੱਜ ਮੈਂ ਕਹਿ ਸਕਦਾ ਹਾਂ, ਉਹਦੇ ਨਾਲ ਇੱਕ ਸ਼ਾਪ ਕਮ ਫਲੈਟ ਜਿਹੜਾ 1 ਏਕੜ ਦੇ ਵਿੱਚ ਜਿਹੜਾ ਸਰਕਾਰ ਨੇ ਕਿਹਾ ਹੈ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ, ਕਿਸਾਨ ਦੀ ਮਰਜ਼ੀ ਹੋਊਗੀ ਤੇ ਅੱਗੋਂ ਇਹ ਗੱਲ ਚੱਲੂਗੀ, ਜੇ ਕਿਸਾਨ ਦੀ ਮਰਜ਼ੀ ਨਾ ਹੋਊਗੀ ਉਹਦੀ ਜ਼ਮੀਨ ਉਹਦੇ ਤੋਂ ਬਿਨ ਪੁੱਛਿਆ ਨਹੀਂ ਲਈ ਜਾਊਗੀ। ਸੋ ਕਹਿਣ ਦਾ ਭਾਵ ਇਹਦੇ ਵਿੱਚ ਜਿਹੜਾ ਕਿਸਾਨ ਖੁਸ਼ ਹੈ, ਪਾਰਟੀ ਭਾਵੇਂ ਅਕਾਲੀ ਦਲ ਰੁੱਸੀ ਫਿਰੇ ਸਾਨੂੰ ਕੋਈ ਮਤਲਬ ਨਹੀਂ, ਪਾਰਟੀ ਭਾਵੇਂ ਬੀਜੇਪੀ ਰੁੱਸੀ ਫਿਰੇ ਸਾਨੂੰ ਕੋਈ ਮਤਲਬ ਨਹੀਂ, ਪਾਰਟੀ ਭਾਵੇਂ ਕਾਂਗਰਸ ਰੁੱਸੀ ਫਿਰੇ ਸਾਨੂੰ ਕੋਈ ਮਤਲਬ ਨਹੀਂ, ਸਾਡੇ ਲੋਕ ਖੁਸ਼ ਹੋਣੇ ਚਾਹੀਦੇ ਨੇ, ਕਿਉਂਕਿ ਇਹ ਜਿਹੜਾ ਡਾਇਰੈਕਟ ਜਿਹੜਾ ਫਾਇਦਾ ਹੈ ਇਹ ਕਿਸਾਨਾਂ ਦਾ ਹੋਊਗਾ। ਕਿਉਂਕਿ ਮੋਹਾਲੀ ਦੇ ਵਿੱਚ ਵੀ ਇਹੋ ਕਨਸੈਪਟ ਹੈ, ਉਦੋਂ ਕਿੱਥੇ ਸੀ ਅਕਾਲੀ ਦਲ, ਉਦੋਂ ਕਿੱਥੇ ਸੀ ਕਾਂਗਰਸ। ਸੋ ਕਹਿਣ ਦਾ ਭਾਵ ਲੋਕ ਤਿਆਰ ਨੇ ਜੀ।
ਅਕਾਲੀ ਦਲ ਕਹਿੰਦੇ ਸਿੱਧੇ ਤੌਰ ਤੇ ਪੰਜਾਬ ਦਾ ਉਜਾੜਾ ਕੀਤਾ ਜਾ ਰਿਹਾ, ਜਿਹੜੀਆਂ ਪਹਿਲਾਂ ਡਿਵੈਲਪ ਹੋਣੀਆਂ ਨੇ ਉਹਨਾਂ ਦੇ ਵਿੱਚ ਜਦ ਤੱਕ 10% ਜਿਹੜੀ ਕਿ ਬਿਲਡਿੰਗ ਹੋਈ ਹੈ, ਉਹ ਕੰਪਲੀਟ ਹੋਈ ਹੈ ਆਨਲਾਈਨ ਦਾ।
ਤੇ ਲੱਖ ਰੁਪਈਆ ਗਜ ਵਿੱਚ।
ਸੋ ਕਹਿਣ ਦਾ ਭਾਵ ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੀਆਂ ਪਹਿਲੀਆਂ ਡਿਵੈਲਪ ਨੇ ਉੱਥੇ ਵੀ ਜਿਨ੍ਹਾਂ ਨੂੰ ਲੋਕ, ਕਿਉਂਕਿ ਪੈਸਾ ਕਿਹਨੇ ਖਰਚਣਾ ਹੈ? ਪੈਸਾ ਲੋਕਾਂ ਨੇ ਖਰਚਣਾ ਹੈ। ਜਿਹੜੇ ਲੋਕਾਂ ਨੂੰ ਪਸੰਦ ਹੋਊਗੀ ਕਿ ਜਿਹੜੀ ਵੀ ਜਗ੍ਹਾ, ਉਹ ਹੁਣ ਜਿਸ ਤਰ੍ਹਾਂ ਤੁਸੀਂ ਕੋਈ ਆਪਣਾ ਇੱਕ ਘਰ ਬਣਾਉਣਾ ਚਾਹੁੰਦੇ ਹੋ, ਹੁਣ ਡਿਪੈਂਡਡ ਤੁਹਾਡੇ ਤੇ ਆ, ਜੇ ਤੁਹਾਨੂੰ ਜਿਹੜੀ ਚੀਜ਼ ਸੂਟ ਕਰਦੀ ਹੋਊਗੀ ਤੁਸੀਂ ਉੱਥੇ ਇਨਵੈਸਟ ਕਰੋਗੇ। ਹੁਣ ਧੱਕੇ ਨਾਲ ਤੇ ਕਿਸੇ ਕੋਲੋਂ ਕਰਾ ਨਹੀਂ ਸਕਦੇ। ਸੋ ਕਹਿਣ ਦਾ ਭਾਵ ਅਸੀਂ ਵੀ ਉਹਨਾਂ ਉਹਨਾਂ ਕਿਸਾਨਾਂ ਨੂੰ ਤੱਕ ਅਪਰੋਚ ਕਰਾਂਗੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਲੋਕਾਂ ਦਾ ਵੀ ਸਾਡਾ ਜਿਹੜਾ ਫਾਇਦਾ ਹੋਵੇ, ਨਾਲ ਪਹਿਲ ਦੇ ਆਧਾਰ ਤੇ ਕਿਸਾਨਾਂ ਦਾ ਫਾਇਦਾ ਹੋਵੇ। Thank you.
ਇਸ ਤਰ੍ਹਾਂ ਦਾ ਹਲਫੀਆ ਬਿਆਨ ਲੈ ਰਹੇ ਨੇ ਜਦੋਂ ਕਹਿੰਦੇ ਕਿਸਾਨ ਆਪਣੀ ਜ਼ਮੀਨ ਦੀ ਚਾਹੇ ਕਿਸੇ ਤੋਂ ਲੈ ਕੇ ਕਣਕ ਜ਼ਮੀਨ ਹੈ, ਚਾਹੇ 2 ਹੈ, ਚਾਹੇ 10 ਹੈ, ਚਾਹੇ 20 ਹੈ, ਉਸ ਦੀ ਫਰਦ ਨਾਲ ਨਾਲ ਹਲਫੀਆ ਬਿਆਨ ਵੀ ਉਸ ਹਲਫੀਆ ਬਿਆਨ ਜਮ੍ਹਾਂ ਕਰਾਵਾਂਗੇ, ਤਾਂ ਜੇਕਰ ਅਸੀਂ ਇਹਦੇ ਵਿੱਚ ਕਾਮਯਾਬ ਹੋ ਗਏ ਤਾਂ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਹੈ ਜਿਹੜੀ ਕਿ ਉਹ ਨਹੀਂ ਹੋਣ ਦੇਵਾਂਗੇ।
ਸੋ ਕਹਿਣ ਦਾ ਭਾਵ ਗੱਲਾਂ ਦੇ ਕੜਾਹ ਤੇ ਜਿੰਨੇ ਮਰਜ਼ੀ ਬਣਾ ਲਓ, ਇਹਨਾਂ ਕੋਲ ਹੈ ਹੀ ਗੱਲਾਂ ਨੇ। ਸੋ ਮੈਂ ਦੱਸਣਾ ਚਾਹੁੰਦਾ, ਹੁਣ ਲੋਕ ਵੀ ਇਹਨਾਂ ਨੂੰ ਸੀਰੀਅਸ ਨਹੀਂ ਲੈਂਦੇ। ਅਕਾਲੀ ਦਲ ਨੂੰ ਕਿੰਨਾ ਕੁ ਸੀਰੀਅਸ ਲੈ ਰਹੇ ਮੈਨੂੰ ਦੱਸੋ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਰਾਜ ਭਾਗ ਦੇ ਕੇ ਵੇਖ ਲਿਆ। ਇਹਨਾਂ ਨੇ ਪੰਜਾਬ ਦਾ ਵਿਕਾਸ ਨਹੀਂ ਕੀਤਾ, ਇਹਨਾਂ ਦੇ ਲੀਡਰਾਂ ਨੇ ਆਪਣਾ ਵਿਕਾਸ ਕੀਤਾ। ਸਾਡੀ ਕਿਉਂ ਲੋਕਾਂ ਨੂੰ ਜ਼ਰੂਰਤ ਪੈ ਗਈ? ਸਾਡੀ ਲੋਕਾਂ ਨੂੰ ਜ਼ਰੂਰਤ ਪਈ ਕਿਉਂਕਿ ਕਾਂਗਰਸ ਔਰ ਅਕਾਲੀ ਦਲ, ਬੀਜੇਪੀ ਇਹ ਲੰਮੇ ਸਮੇਂ ਤੋਂ ਪੰਜਾਬ 'ਚ ਰਾਜ ਕਰਦੀਆਂ ਆਈਆਂ ਪਾਰਟੀਆਂ ਨੇ, ਪਰ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਤਾਂ ਕੀਤਾ ਵੀ ਜੇ ਇਹਨਾਂ ਨੂੰ ਮੌਕਾ ਦੇਵਾਂਗੇ ਤਾਂ ਜੋ ਕਿ ਪੰਜਾਬ ਦੇ ਵਿੱਚ ਲੋਕਾਂ ਦਾ ਜਿਹੜਾ ਮੈਂ ਕਹਿ ਸਕਦਾ ਵੀ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜੀ ਸਰਕਾਰ ਉਤਰੂਗੀ, ਔਰ ਆਮ ਆਦਮੀ ਪਾਰਟੀ ਜਿਹੜੀ ਹੈ ਲੋਕਾਂ ਦੀ ਹਮਾਇਤ ਕਰ ਰਹੀ ਹੈ, ਲੋਕਾਂ ਦੇ ਲਈ ਮੈਂ ਕਹਿ ਸਕਦਾ ਹਰ ਜਿਹੜਾ ਵੀ ਉਹ ਫੈਸਲਾ ਕਰਦੀ ਹੈ ਲੋਕਾਂ ਦੇ ਹਿੱਤ 'ਚ ਕਰਦੀ ਹੈ।
ਨਹੀਂ, ਇਹ ਵੀ ਉਹਨਾਂ ਨੇ ਅਸੀਂ 26,000 ਵੇਚਣਾ, ਉਹਨਾਂ ਨੇ ਲੱਖ ਰੁਪਈਆ ਇਹ ਆਉਂਦੀ ਬੇਨਤੀ।
ਸਾਹਿਬ, ਇਹੀ ਗੱਲ ਅਕਾਲੀ ਦਲ ਕਹਿ ਰਿਹਾ, ਕਹਿੰਦੇ ਲੋਕਾਂ ਨੇ ਬਦਲਾਵ ਦੇ ਵਿੱਚ ਇਹ ਚੱਲਦਾ ਸੀਗਾ, ਵੱਡੀ ਗਿਣਤੀ ਵਿੱਚ ਤੁਹਾਨੂੰ ਲੋਕਾਂ ਨੇ ਬਹੁਮਤ ਦਿੱਤਾ ਸੀਗਾ, ਪਰ ਤੁਸੀਂ ਦਿੱਲੀ ਨੂੰ ਖੁਸ਼ ਕਰਨ ਦੇ ਲਈ ਪੰਜਾਬ ਦਾ ਬੇੜਾ ਕਰ
ਮੈਂ ਕੌਣ ਕਹਿੰਦਾ?
ਅਕਾਲੀ ਦਲ ਕਹਿੰਦਾ।
ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਇਹੋ ਅਕਾਲੀ ਦਲ ਹੈ ਜਿਹੜਾ ਕੀ ਕਹਿੰਦਾ ਸੀ ਪਹਿਲਾਂ ਕਹਿੰਦਾ ਸੀ ਵੀ ਝਾੜੂ ਵਾਲੇ ਨਹੀਂ ਆਉਂਦੇ, ਕਹਿੰਦੇ ਸੀ ਨਾ, ਆ ਗਏ। ਫਿਰ ਕਹਿੰਦੇ ਸੀ 6 ਮਹੀਨੇ ਨਹੀਂ ਕੱਢਦੇ ਝਾੜੂ, ਤੀਲਾ ਤੀਲਾ ਹੋ ਜਾਣਾ, ਇਹੋ ਕਹਿੰਦੇ ਸੀ, ਉਹ ਵੀ ਨਿਕਲ ਗਏ। ਫਿਰ ਕਹਿੰਦੇ ਸੀ ਬਿਜਲੀ ਵਾਲੀ ਗਰੰਟੀ ਨਹੀਂ ਪੂਰੀ ਹੋਣੀ, ਕਹਿੰਦੇ ਸੀ, ਉਹ ਵੀ ਪੂਰੀ ਕਰਤੀ। ਸੋ ਕਹਿਣ ਦਾ ਭਾਵ ਜੋ ਜੋ ਇਹਨਾਂ ਨੇ ਗੱਲਾਂ ਕੀਤੀਆਂ, ਅਸੀਂ 92 ਤੋਂ ਆਪਾਂ ਵਧੇ ਹਾਂ। ਵਧੇ ਕਦੋਂ ਆ? ਜੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਹੈ, ਲੋਕਾਂ ਨੇ ਸਾਡੀਆਂ ਸੀਟਾਂ ਜਿਤਾਈਆਂ ਨੇ, ਆਪਾਂ ਵਧੇ ਹੀ ਆ, 92 ਤੋਂ ਘਟੇ ਨਹੀਂ। ਸਾਡੇ ਐਮਪੀ ਵੀ ਵਧੇ, ਸਾਡੇ ਐਮਐਲਏ ਵੀ ਵਧੇ, ਕਿਉਂਕਿ ਇਹ ਫਤਵਾ ਜਿਹੜਾ ਇਹਨਾਂ ਦਾ, ਇਹ ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਭੰਡਦੇ ਰਹੇ ਨੇ, ਹੁਣ ਤੱਕ ਬੋਲਦੇ ਰਹੇ ਨੇ, ਪਰ ਲੋਕਾਂ ਦੀ ਨਬਜ਼ ਕੀ ਹੈ, ਲੋਕ ਕੀ ਚਾਹੁੰਦੇ ਨੇ? ਲੋਕ ਚਾਹੁੰਦੇ ਨੇ ਸਾਡੀ ਇਹ ਉਹ ਪਾਰਟੀ ਹੈ ਜਿਹੜਾ ਸਾਡੇ ਲਈ ਡਾਇਰੈਕਟ ਫਾਇਦਾ ਕਰਦੀ। ਮੈਨੂੰ ਕਈ ਕਾਂਗਰਸੀ ਅਕਾਲੀ ਮਿਲੇ, ਕਹਿੰਦੇ ਯਾਰ ਐਤਕੀਂ ਆਪਾਂ ਵੋਟਾਂ ਤੁਹਾਨੂੰ ਪਾਉਣੀਆਂ। ਮੈਂ ਕਿਹਾ ਕੀ ਗੱਲ ਹੈ? ਕਹਿੰਦੇ ਯਾਰ ਅਸੀਂ ਤੁਹਾਨੂੰ ਪਹਿਲਾਂ ਵੋਟਾਂ ਵੀ ਨਹੀਂ ਪਾਈਆਂ, ਕਹਿੰਦੇ ਸਾਡੇ ਘਰ ਦਾ ਬੱਤੀ ਦਾ ਬਿੱਲ ਫੇਰ ਜ਼ੀਰੋ ਆ ਰਿਹਾ, ਤੇ ਫਿਰ ਸਾਡਾ ਵੀ ਤਾਂ ਮਨ ਬਣਦਾ ਹੈ ਨਾ ਵੀ ਜੇ ਤੁਸੀਂ ਸਾਡੇ ਲਈ ਇਹ ਕੁਝ ਕਰ ਰਹੇ ਹੋ ਤੇ ਅਸੀਂ ਤੁਹਾਡਾ ਜਿਹੜਾ ਵਾ ਉਹ ਸਾਥ ਦੇਈਏ।
ਰਾਜਾ ਵੜਿੰਗ ਦਾ ਬਿਆਨ ਆਇਆ, ਕਹਿੰਦੇ
ਆਪਰੇਸ਼ਨ ਸੰਧੂਰ ਦੇ ਨਾਂ ਤੇ ਵੋਟਾਂ ਮੰਗਾਂਗੇ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸ਼ਹੀਦ ਜੇ ਸ਼ਹਾਦਤਾਂ ਦੇਣ ਤੇ ਸਾਡੇ ਫੌਜੀ ਵੀਰ ਦੇਣ, ਜੇ ਕੋਈ ਜੰਗ ਲੱਗੇ ਤੇ ਸਾਡੇ ਫੌਜੀ ਵੀਰ ਉਹਨਾਂ ਜੰਗਾਂ ਦਾ ਜਵਾਬ ਦੇਣ। ਮੈਂ ਹੈਰਾਨ ਆ ਸਾਡੇ ਫੌਜੀਆਂ ਦੀ ਫੌਜ ਦੀ ਲੜਾਈ ਨੂੰ ਇਹ ਆਪਣੀ ਫਿਰ ਸਿਆਸੀ ਲੜਾਈ ਬਣਾ ਰਹੇ ਨੇ। ਇਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਹਰ ਕੰਮ ਨੂੰ ਜਿਹੜਾ ਜੇ ਪਾਕਿਸਤਾਨ ਨਾਲ ਲੜਾਈ ਲੜੀ ਹੈ, ਲੱਗ ਰਹੀ ਹੈ, ਉੱਥੇ ਜਾ ਕੌਣ ਰਹੇ ਨੇ? ਸਾਡੇ ਫੌਜ ਵੀਰ ਜਾ ਰਹੀ ਹੈ, ਸਾਡੇ ਫੌਜੀ ਜਵਾਨ ਵੀਰ ਜਾ ਰਹੇ। ਜੇ ਕੋਈ ਅਬੀ ਨਬੀ ਹੋ ਰਹੀ ਹੈ, ਉੱਥੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਨ ਦਾ ਵੇਲਾ ਹੁੰਦਾ। ਸੋ ਕਹਿਣ ਦਾ ਭਾਵ ਇਹ ਹੁਣ ਜਿਹੜੇ ਇਸ ਸੰਧੂਰ ਦੇ ਨਾਮ ਤੇ ਵੋਟਾਂ ਮੰਗ ਰਹੇ ਨੇ, ਲੋਕ ਸਿਆਣੇ ਨੇ, ਲੋਕ ਸਿਆਣੇ ਨੇ। ਲੋਕਾਂ ਨੇ ਇਹਨਾਂ ਦਾ ਜੋ ਵੀ ਹੈ, ਮੈਂ ਕਹਿ ਸਕਦਾ ਵੀ ਇਹਨਾਂ ਦਾ ਦੇਖ ਲਿਆ ਵੀ ਇਹ ਕਿਸ ਅੰਦਾਜ਼ੇ ਨਾਲ ਸਿਆਸਤ ਕਰਦੇ ਨੇ। ਅੱਜ ਲੋਕ ਤਿਆਰ ਬੈਠੇ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਤਕੜਾ ਕਰਨਗੇ।
ਰਾਜਾ ਵੜਿੰਗ ਜੀ ਕਹਿ ਰਹੇ ਲੁਧਿਆਣੇ ਦੇ ਵਿੱਚ ਇੱਕ ਤਰਫੀ ਚੋਣ ਹੈ ਕਾਂਗਰਸ ਦੀ, ਆਮ ਆਦਮੀ ਪਾਰਟੀ ਮੁਕਾਬਲੇ ਵਿੱਚ ਨਹੀਂ।
ਰਾਜਾ ਵੜਿੰਗ, ਇਹਨਾਂ ਨੂੰ ਪਹਿਲਾਂ ਕਹੋ ਆਪ ਦੇ ਇਕੱਠੇ ਹੋ ਜਾਓ, ਆਪ ਕਿੱਥੇ? ਸੋ ਕਹਿਣ ਦਾ ਭਾਵ ਬੈਂਸ ਸਿਮਰਜੀਤ ਕੁਝ ਬੋਲੀ ਜਾਂਦਾ, ਠੀਕ ਹੈ, ਉਧਰੋਂ ਰਾਜਾ ਜੀ ਜਿਹੜੇ ਨੇ ਉਹ ਚੰਨੀ ਦੇ ਉਲਟ ਬੰਦੇ ਜੁਆਇਨ ਕਰਾਈ ਜਾਂਦੇ ਆ, ਚੰਨੀ ਰਾਜੇ ਦੇ ਉਲਟ ਬੰਦੇ ਜੁਆਇਨ ਕਰਾਈ ਜਾਂਦਾ। ਇਹ ਕਾਟੋ ਕਲੇਸ਼ ਕੀ ਆ? ਆ ਸਾਡੇ ਨਾਲ ਅੱਜ ਕਾਂਗਰਸੀ ਪਰਿਵਾਰ ਨੇ, ਉਹ ਕਿਉਂ ਜੁੜ ਰਹੇ ਨੇ? ਉਹ ਇਹੋ ਵੇਖ ਰਹੇ ਨੇ ਵੀ ਇਹ ਆਪਸ 'ਚ ਹੀ ਲੜਦੇ ਰਹੇ ਨੇ, ਇਹਨਾਂ ਨੇ ਆਪਸ 'ਚ ਹੀ ਲੜਦੇ ਰਹਿਣਾ। ਅਸੀਂ ਇਸ ਪਾਰਟੀ ਦੇ ਵਿੱਚ ਇੱਕ ਪ੍ਰੋਟੋਕੋਲ ਹੈ, ਜਿਹੜਾ ਵਿਧਾਇਕ ਹੈ ਉਹ ਵਿਧਾਇਕ ਹੈ, ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਜ਼ਿਲ੍ਹਾ ਪ੍ਰਧਾਨ ਹੈ, ਜਿਹੜਾ ਪੰਜਾਬ ਪ੍ਰਧਾਨ ਹੈ ਪੰਜਾਬ ਪ੍ਰਧਾਨ ਹੈ, ਸੀਐਮ ਹੈ, ਇੱਕੋ ਹੀ ਚੇਨ ਹੈ। ਇਸ ਕਰਕੇ ਮੈਂ ਕਹਿ ਸਕਦਾ ਸਾਡਾ ਪਰਿਵਾਰ ਵੀ ਜਿਹੜਾ ਵਧਣ ਦਾ ਕਾਰਨ ਉਹ ਇਹੋ ਹੀ ਹੈ ਵੀ ਪਾਰਟੀ ਦਾ ਪ੍ਰੋਟੋਕੋਲ। ਤੁਹਾਡਾ ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ ਜੀ।
ਕਲਸੀ ਸਾਹਿਬ, ਇੱਕ ਕੁਐਸਚਨ, ਉਹਦੇ ਮੌਜੂਦਾ ਕੌਂਸਲਰ ਵੀ ਸ਼ਾਮਲ ਹੋ ਰਹੇ ਨੇ, ਉਹਦੇ ਕੀ ਕੋਈ ਕਮੀ ਦਿਖ ਰਹੀ ਹੈ ਜਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਮੌਜੂਦਾ ਕੌਂਸਲਰ ਸ਼ਾਮਲ ਹੋ ਰਹੇ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਤੁਸੀਂ ਗੱਲ ਕੀਤੀ ਇਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਿੱਜੀ ਸਵਾਰਥ ਵੀ ਨਜ਼ਰ ਆ ਰਿਹਾ ਸਾਨੂੰ। ਸੋ ਕਹਿਣ ਦਾ ਭਾਵ ਲੋਕ ਸਾਡੇ ਨਾਲ ਨੇ, ਸਾਨੂੰ ਲੋਕ ਚਾਹੀਦੇ ਨੇ ਨਾਲ, ਲੋਕ ਹੀ ਲੀਡਰ ਬਣਾਉਂਦੇ ਹੁੰਦੇ ਨੇ।
30 ਵੋਟਾਂ ਤੇ ਜਿੱਤੇ ਸੀ, 3000 ਤੇ ਜਿੱਤਾਂਗੇ।
ਜਿਨ੍ਹਾਂ 'ਚ ਕਾਬਲੀਅਤ ਹੋਊਗੀ ਉਹ ਲੀਡਰ ਬਣ ਜਾਣਗੇ, ਤੇ ਜਿਨ੍ਹਾਂ 'ਚ ਅੱਜ ਇਸ ਕੱਲ ਹੋਰ, ਪਰਸੋਂ ਕਿਤੇ ਹੋਰ। ਅੱਜ ਮੈਂ ਇੱਕ ਗੱਲ ਕਹਿ ਸਕਦਾ, ਜਿਹੜੇ ਸਾਡੇ ਪਰਿਵਾਰਾਂ ਦੇ ਨਾਲ ਜੁੜ ਰਹੇ ਨੇ ਉਹ ਲੋਕ ਜੁੜ ਰਹੇ ਨੇ ਜਿਹੜੇ ਦਿਲੋਂ ਇਨਕਲਾਬੀ ਨੇ।
ਅਗਨੀਵੀਰ ਨੂੰ ਸਨਮਾਨ ਨਹੀਂ ਮਿਲਿਆ ਅੱਜ ਤੱਕ, ਸੰਧੂਰ ਦੇ ਨਾਂ ਤੇ ਵੋਟਾਂ ਮੰਗਣ ਜਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ, ਹੁਣ ਅਗਨੀਵੀਰ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਤੇ ਪੂਰਾ ਸਨਮਾਨ ਮਿਲ ਨਹੀਂ ਸਕਿਆ। ਸੋ ਕਹਿਣ ਦਾ ਭਾਵ ਸਿਰਫ ਤੇ ਸਿਰਫ ਇਹ ਬੀਜੇਪੀ ਜਿਹੜੀ ਸਿਆਸਤ ਕਰਨੀ ਜਾਣਦੀ ਹੈ, ਇਹ ਦੋ ਹੀ ਕੰਮ ਨੇ ਇਹਨਾਂ ਕੋਲ। ਸੋ ਇਹ ਤੁਹਾਡੇ ਸਾਹਮਣੇ ਔਰ ਸਾਡੀ ਜਨਤਾ ਦੇ ਵੀ ਸਾਹਮਣੇ ਹੈ, ਇਹ ਜਿਸ ਜਿਸ ਨਾਂ ਤੇ ਵੋਟਾਂ ਮੰਗਦੇ ਨੇ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।